ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਜਿਹੜੀ ਆਪਾਂ ਝੋਲੀ ਵਾਲੀ ਸਿਲਾਈ ਲਾਉਣੀ ਹੈ ਜੀ, ਆਸਣ ਵਾਲੀ ਆਹ, ਤੇ ਇਹ ਜਿਹੜੀ ਸਿਲਾਈ ਹੁੰਦੀ ਹੈ ਤਾਂ ਟੁੱਟਦੀ ਕਿਉਂ ਹੈ? ਜਦੋਂ ਆਪਾਂ ਖਿੱਚਦੇ ਹਾਂ ਇਸ ਤਰੀਕੇ ਨਾਲ ਸਲਵਾਰ ਨੂੰ, ਆਹ ਜਿਹੜੀ ਆਪਣੀ ਝੋਲੀ ਦੀ ਸਿਲਾਈ ਲੱਗੀ ਹੈ, ਜੇ ਆਪਾਂ ਖਿੱਚਦੇ ਹਾਂ ਜੀ, ਕਈ ਵਾਰ ਕੀ ਹੁੰਦਾ, ਟਾਂਕੇ ਟੁੱਟ ਜਾਂਦੇ ਆ। ਆਹ ਵਾਲੀ ਜਿਹੜੀ ਸਿਲਾਈ ਲੱਗੀ ਹੁੰਦੀ ਹੈ, ਇਹ ਟੁੱਟਣ ਦਾ ਕੀ ਕਾਰਨ ਹੈ ਜੀ? ਦੇਖੋ, ਆਪਾਂ ਇਹ ਸਲਵਾਰ ਸਟਿਚ ਕੀਤੀ ਹੋਈ, ਦੇਖੋ ਖਿੱਚਣ ਤੇ ਵੀ ਨਹੀਂ ਟੁੱਟਦੀ, ਇਹ ਟਾਂਕੇ ਦੇ ਨਹੀਂ ਟੁੱਟਦੇ, ਉਵੇਂ ਹੀ ਹੈ ਸਿਲਾਈ ਇਹਦੀ। ਤੇ ਇਹ ਆਪਾਂ ਸਿਲਾਈ ਕਿਵੇਂ ਲਾਉਣੀ ਹੈ ਜੀ? ਦੇਖੋ, ਆਪਾਂ ਸਲਵਾਰ ਦੀ ਸਿਲਾਈ ਲਾਈ ਜਾਂਦੇ ਹਾਂ। ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਦੋ ਉਂਗਲਾਂ ਇਸ ਤਰੀਕੇ ਨਾਲ ਕਰ ਲੈਣੀਆਂ ਤੁਸੀਂ ਆਪਣੀਆਂ, ਠੀਕ ਹੈ ਜੀ। ਇੱਥੋਂ ਤੁਸੀਂ ਇਸ ਤਰੀਕੇ ਨਾਲ ਖਿੱਚ ਖਿੱਚ ਕੇ ਸਿਲਾਈ ਲਾਉਣੀ ਆ, ਠੀਕ ਹੈ ਜੀ। ਜੇ ਅਗਰ ਤੁਸੀਂ ਇਸ ਤਰੀਕੇ ਨਾਲ ਖਿੱਚ ਕੇ ਸਿਲਾਈ ਲਾਉਂਗੇ ਇਸ ਤਰ੍ਹਾਂ, ਤਾਂ ਇਹਦਾ ਕੀ ਹੈ ਕਿ ਇੱਥੇ ਵਲ ਪੈ ਜਾਣਗੇ। ਆਹ ਚੀਜ਼ ਤੇ, ਕਿਉਂ ਰੇਬ ਹੁੰਦੀ ਹੈ ਸਿਲਾਈ, ਇੱਥੇ ਵਲ ਪੈ ਜਾਣਗੇ। ਤੁਸੀਂ ਇਸ ਤਰੀਕੇ ਨਾਲ ਕਰਨੀ ਹੈ ਆਪਣੀਆਂ ਉਂਗਲਾਂ ਇਸ ਤਰ੍ਹਾਂ, ਜਿਹੜੀ ਸਿਲਾਈ ਹੈ ਉਂਗਲਾਂ ਦੇ ਵਿਚਕਾਰ ਦੀ ਆਊਗੀ ਇੱਥੇ। ਤੇ ਆਪਾਂ ਇੱਥੋਂ ਇਸ ਤਰੀਕੇ ਨਾਲ ਪਿੱਛੋਂ ਫੜ ਲੈਣਾ ਕੱਪੜਾ ਤੇ ਇਸ ਤਰੀਕੇ ਨਾਲ ਆਪਾਂ ਖਿੱਚ ਖਿੱਚ ਕੇ ਸਿਲਾਈ ਲਾਉਣੀ ਹੈ। ਇਹਦੇ ਨਾਲ ਕੀ ਹੋਊਗਾ, ਤੁਹਾਡੀ ਸਿਲਾਈ ਕਦੇ ਵੀ ਆ ਟੁੱਟੂਗੀ ਨਹੀਂ, ਆਹ ਸਿਲਾਈ ਤੁਹਾਡੀ ਵਧੀਆ ਰਹੂਗੀ। ਖਿੱਚਣ ਜਿੰਨਾ ਮਰਜ਼ੀ ਤੁਸੀਂ ਸਲਵਾਰ ਨੂੰ ਇਸ ਤਰੀਕੇ ਨਾਲ ਖਿੱਚ ਲਓ, ਇੱਥੇ ਤੁਹਾਡੀ ਸਿਲਾਈ ਵਧੀਆ ਰਹੂਗੀ। ਤੁਸੀਂ ਦੇਖ ਸਕਦੇ ਹੋ ਆਪਣੀ ਸਿਲਾਈ, ਦੇਖੋ ਬਿਲਕੁਲ ਵੀ ਆਪਣੇ ਟਾਂਕੇ ਜਿਹੜੇ ਟੁੱਟਦੇ ਨਹੀਂਗੇ, ਸੇਮ ਵਧੀਆ ਟਾਂਕੇ ਆਪਣੇ ਸਹੀ ਤਰੀਕੇ ਨਾਲ ਪਏ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਛੋਟੀ ਜਿਹੀ ਵੀਡੀਓ ਹੈ ਜੀ ਤੇ ਬਹੁਤ ਹੀ ਕੰਮ ਦੀ ਵੀਡੀਓ ਹੈ ਆਪਣੀ ਇਹ। ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡੇ ਕੋਲ ਮੇਰੀ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਕੋਲ ਸ਼ੋਅ ਹੋ ਸਕੇ। ਲਓ ਜੀ, ਆਪਾਂ ਸਿਲਾਈ ਲਾਤੀ ਹੈ। ਦੇਖੋ, ਸਿੱਧੇ ਕਰਨ ਤੋਂ ਬਾਅਦ ਵੀ ਆਪਣੇ ਸਿਲਾਈ 'ਚ ਕੋਈ ਵੀ ਇੱਥੇ ਵਾਲ ਨਹੀਂਗਾ। ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਇਹ ਕੱਪੜਾ ਢਿੱਲਾ ਛੱਡ ਦਿੰਦੇ ਹਾਂ ਤੇ ਇੱਥੇ ਆਪਣੇ ਵਾਲ ਜਿਹੇ ਵੀ ਪੈਣ ਲੱਗ ਜਾਂਦੇ ਆ ਤੇ ਸਿਲਾਈ ਦੇ ਟਾਂਕੇ ਵੀ ਇੱਥੇ ਟੁੱਟ ਜਾਂਦੇ ਆ। ਦੇਖੋ ਜੀ, ਆਪਣੀ ਸਲਵਾਰ ਇਸ ਤਰੀਕੇ ਨਾਲ ਕਰਨਾ, ਬਿਲਕੁਲ ਵੀ ਕੋਈ ਟਾਂਕਾ ਨਹੀਂ ਟੁੱਟੂਗਾ। ਤੁਸੀਂ ਇਸ ਤਰੀਕੇ ਨਾਲ ਸਲਵਾਰ ਦੀ ਝੋਲੀ ਵਾਲੀ ਸਿਲਾਈ ਲਾ ਸਕਦੇ ਆ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ ਬਾਏ, ਰੱਬ ਰਾਖਾ।